ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਨਵੇਂ ਰਿਸ਼ਤੇ ਦੀਆਂ ਐਡਾਂ ਤੁਹਾਡੇ ਤੱਕ ਡੇਲੀ ਪਹੁੰਚ ਸਕਣ। ਰਿਸ਼ਤਾ ਹੈ ਲੜਕੀ ਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਲੜਕੀ ਦੀ ਕਾਸਟ ਜੱਟ ਸਿੱਖ, ਗੋਤ ਭੰਗੂ, ਡੇਟ ਆਫ ਬਰਥ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਐਮਏ ਇਕਨੋਮਿਕਸ। ਲੜਕੀ ਅੰਮ੍ਰਿਤਧਾਰੀ ਹੈ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਅਨਮੈਰਿਡ ਤੇ ਵੱਡੀ ਭੈਣ ਮੈਰਿਡ ਹੈ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ। ਮੁੰਡਾ ਸਿੱਖ ਸਰਦਾਰ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਪਰਿਵਾਰ ਵੈਸ਼ਨੂੰ ਹੋਵੇ। ਮੁੰਡਾ ਕੈਨੇਡਾ ਜਾਂ ਆਸਟ੍ਰੇਲੀਆ ਦਾ ਪੀਆਰ ਹੋਵੇ ਜਾਂ ਫਿਰ ਇੰਡੀਆ ਵਿੱਚ ਹੀ ਸਰਕਾਰੀ ਨੌਕਰੀ ਤੇ ਹੋਵੇ, ਜ਼ਮੀਨ ਛੇ ਕਿੱਲਿਆਂ ਤੱਕ ਆਉਂਦੀ ਹੋਵੇ। ਜਿਸ ਪਰਿਵਾਰ ਨਾਲ ਇਹਨਾਂ ਦਾ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਕਰਨਾਲ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਵਿਰਕ, ਡੇਟ ਆਫ ਬਰਥ ਤੀਹ ਅੱਠ ਉੱਨੀ ਸੌ ਬਾਨਵੇਂ, ਪੜ੍ਹਾਈ master degree in biotechnology from Thapar University Patiala, P H D in neuroscience from U N S W University Sydney Australia ਤੋਂ ਕੀਤੀ ਹੈ। ਇੱਕ ਰਿਸੀਵਡ ਮਲਟੀਪਲ ਸਕਾਲਰਸ਼ਿਪ ਅਤੇ ਅਵਾਰਡ। ਭਰਾ ਇੱਕ ਅਨਮੈਰਿਡ ਹੈ। Post doctor, double C T O P H D, scientist in Copenhagen University Denmark. Brain ਦੇ ਸੰਬੰਧ ਵਿੱਚ ਬਿਮਾਰੀਆਂ ਤੇ ਰਿਸਰਚ, ਫਿਊਚਰ ਦੇ ਗੱਲ, ਆਪਣਾ ਖੁਦ ਦਾ ਰਿਸਰਚ ਗਰੁੱਪ ਬਣਾਉਣਾ। ਮੁੰਡਾ ਜਰਮਨੀ, ਸਵੀਡਨ ਆਦਿ ਕਿਸੇ ਵੀ ਯੂਰਪ ਕੰਟਰੀ ਦਾ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਜੱਟ ਸਿੱਖ, ਚੰਗੀ ਨੌਕਰੀ ਵਾਲਾ ਪੱਕਾ ਹੋਵੇ, ਚੰਗੀ ਐਜੂਕੇਸ਼ਨ ਹੋਵੇ, ਦਸਤਾਰਧਾਰੀ ਨੂੰ ਪਹਿਲ ਹੈ ਜੀ। ਇੰਡੀਆ ਵਿੱਚ ਰਹਿੰਦੇ ਮੁੰਡੇ ਸੰਪਰਕ ਨਾ ਕਰਨ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਮੁੰਡੇ ਦਾ। ਰਿਸ਼ਤਾ ਹੈ ਜੀ ਤਲਾਕਸ਼ੁਦਾ, ਜ਼ਿਲ੍ਹਾ ਫਰੀਦਕੋਟ, ਮੁੰਡੇ ਦੀ ਕਾਸਟ ਨਾਈ ਸਿੱਖ। ਥੋੜੇ ਸਮੇਂ ਵਿੱਚ ਹੀ ਇਹ ਮੁੰਡੇ ਦਾ ਤਲਾਕ ਹੋ ਗਿਆ ਸੀ। Date of date of birth ਹੈ ਜੀ ਦੋ ਦਸੰਬਰ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਛੇ inch, study M C A, status Canada P R, father retired government service, mother housewife, sibling one sister married, settle in Canada, ਜ਼ਮੀਨ ਦੋ ਕਿੱਲੇ। ਇਹਨਾਂ ਨੂੰ ਕੁੜੀ ਦਾ ਰਿਸ਼ਤਾ ਚਾਹੀਦਾ ਹੈ। ਕੁੜੀ ਦੀ ਜੀਐਨਐਮ ਜਾਂ ਨਰਸਿੰਗ ਕੀਤੀ ਹੋਵੇ, ਏਰੀਆ ਮਾਲਵੇ ਤੋਂ ਹੀ ਹੋਵੇ ਰਿਸ਼ਤਾ ਤੇ ਲੜਕੀ ਚਾਹੇ ਤਲਾਕਸ਼ੁਦਾ ਹੋਵੇ ਪਰ ਬੱਚਾ ਨਾ ਹੋਵੇ ਕੋਈ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਇਹਨਾਂ ਦੇ ਦਿੱਤੇ ਹੋਏ ਪਰਿਵਾਰ ਦੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਨੰਬਰ ਹੈ ਜੀ ਇਕਿਆਸੀ ਨੌਂ ਉਣੰਜਾ ਜ਼ੀਰੋ ਸੈਂਤੀ ਜ਼ੀਰੋ ਤਿੰਨ, ਅੱਠ ਇੱਕ ਨੌਂ ਚਾਰ ਨੌਂ ਜ਼ੀਰੋ ਤਿੰਨ ਸੱਤ ਜ਼ੀਰੋ ਤਿੰਨ। ਧੰਨਵਾਦ ਜੀ।